ਰੇਡੀਓ ਦੀ ਆਵਾਜ਼ ਰਹੇ Ameen Sayani ਨੂੰ ਲੈ ਕੇ ਇੱਕ ਬੁਰੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਬੀਤੇ ਦਿਨੀ ਦਿਲ ਦਾ ਦੌਰਾ ਪੈਣ ਕਾਰਨ ਉਹਨਾਂ ਦੀ ਮੌਤ ਹੋ ਚੁੱਕੀ ਹੈ। ਉਹ ਕਰੀਬ 91 ਸਾਲਾਂ ਦੇ ਸਨ। Ameen Sayani ਦੇ ਬੇਟੇ ਰਾਜੀਲ ਸਿਆਣੀ ਨੇ ਸੂਤਰਾਂ ਨੂੰ ਉਹਨਾਂ ਦੀ ਮੌਤ ਦੀ ਪੁਸ਼ਟੀ ਕੀਤੀ ਹੈ। ਉਹਨਾਂ ਦੇ ਬੇਟੇ ਦੇ ਮੁਤਾਬਕ Ameen Sayani ਨੂੰ ਮੰਗਲਵਾਰ ਸ਼ਾਮੀ ਕਰੀਬ 6 ਵਜੇ ਦੱਖਣੀ ਮੁੰਬਈ ਸਥਿਤ ਉਹਨਾਂ ਦੀ ਹੀ ਰਿਹਾਇਸ਼ ਤੇ ਦਿਲ ਦਾ ਦੌਰਾ ਪਿਆ ਸੀ। ਦਿਲ ਦਾ ਦੌਰਾ ਪੈਣ ਤੋਂ ਬਾਅਦ ਉਹਨਾਂ ਦੇ ਪੁੱਤਰ ਨੇ ਉਹਨਾਂ ਨੂੰ ਦੱਖਣੀ ਮੁੰਬਈ ਦੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ, ਜਿੱਥੇ ਡਾਕਟਰਾਂ ਨੇ ਉਹਨਾਂ ਦਾ ਇਲਾਜ ਕਰਨ ਦੀ ਕੋਸ਼ਿਸ਼ ਤੋਂ ਬਾਅਦ ਉਹਨਾਂ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। Ameen Sayani ਪਿਛਲੇ ਕੁਝ ਸਮੇਂ ਤੋਂ ਹਾਈ ਬਲੱਡ ਪ੍ਰੈਸ਼ਰ ਅਤੇ ਉਮਰ ਸੰਬੰਧੀ ਹੋਰ ਬਿਮਾਰੀਆਂ ਤੋਂ ਪੀੜਤ ਸਨ। ਉਹਨਾਂ ਨੂੰ ਪਿਛਲੇ 12 ਸਾਲਾਂ ਤੋਂ ਪਿੱਠ ਦੇ ਦਰਦ ਦੀ ਸ਼ਿਕਾਇਤ ਵੀ ਰਹੀ ਸੀ, ਜਿਸ ਕਾਰਨ ਉਹਨਾਂ ਨੂੰ ਚੱਲਣ ਦੇ ਲਈ ਵਾਕਰ ਦੀ ਵਰਤੋਂ ਕਰਨੀ ਪੈਂਦੀ ਸੀ। Ameen Sayani ਇੱਕ ਮਹਾਨ ਭਾਰਤੀ ਘੋਸ਼ਣਾਕਾਰ ਅਤੇ ਟਾਕ ਸ਼ੋਅ ਹੋਸਟ ਸੀ, ਜਿਨ੍ਹਾਂ ਨੇ ਕਈ ਦਹਾਕਿਆਂ ਤੱਕ ਫੈਲੇ ਇੱਕ ਸ਼ਾਨਦਾਰ ਕਰੀਅਰ ਦਾ ਆਨੰਦ ਮਾਣਿਆ। ਉਹਨਾਂ ਦੇ ਪ੍ਰੋਗਰਾਮ ਵਿਕਾਨਾ geetmala, ਜੋ ਕਿ ਰੇਡੀਓ ceylon ਅਤੇ ਬਾਅਦ ਵਿੱਚ ਆਲ ਇੰਡੀਆ ਰੇਡੀਓ ਦੇ ਵਿਵਿਧ ਭਾਰਤੀ ਤੇ ਲਗਭਗ 42 ਸਾਲਾਂ ਤੱਕ ਪ੍ਰਸਾਰਿਤ ਹੋਇਆ, ਨੇ ਸਫਲਤਾ ਦੇ ਸਾਰੇ ਰਿਕਾਰਡ ਤੋੜ ਦਿੱਤੇ। ਲੋਕ ਹਰ ਹਫ਼ਤੇ ਉਹਨਾਂ ਨੂੰ ਸੁਣਨ ਦੇ ਲਈ ਬੇਕਰਾਰ ਰਹਿੰਦੇ ਸਨ। ਸਿਆਣੀ ਦੀ ਮਨਮੋਹਕ ਆਵਾਜ਼ ਅਤੇ ਆਕਰਸ਼ਕ ਸ਼ੈਲੀ ਨੇ ਉਹਨਾਂ ਨੂੰ ਪੂਰੇ ਭਾਰਤ ਵਿੱਚ ਮਸ਼ਹੂਰ ਬਣਾਇਆ ਸੀ। ਦੱਸ ਦਈਏ ਕਿ Ameen Sayani ਜੀ ਦੇ ਕੋਲ 54,000 ਤੋਂ ਵੱਧ ਰੇਡੀਓ ਪ੍ਰੋਗਰਾਮਾਂ ਲਈ ਉਤਪਾਦਨ, ਤੁਲਨਾ, ਵੌਇਸ ਓਵਰ ਦਾ ਰਿਕਾਰਡ ਹੈ। ਉਹਨਾਂ ਨੇ ਭੂਤ ਬੰਗਲਾ, ਕਿਸ਼ੋਰ ਦੇਵੀਆਂ ਅਤੇ ਕਤਲ ਵਰਗੀਆਂ ਫਿਲਮਾਂ ਦੇ ਵਿੱਚ ਘੋਸ਼ਣਾਕਾਰ ਵਜੋਂ ਵੀ ਕੰਮ ਕੀਤਾ। ਸਿਆਣੀ ਜੀ ਦਾ ਯੋਗਦਾਨ ਰੇਡੀਓ ਤੱਕ ਸੀਮਤ ਨਹੀਂ ਸੀ, ਉਹਨਾਂ ਨੇ ਫਿਲਮਾਂ ਦੇ ਵਿੱਚ ਇੱਕ ਘੋਸ਼ਣਾਕਾਰ ਵਜੋਂ ਵੀ ਕੰਮ ਕੀਤਾ। Ameen Sayani ਦਾ ਅੰਤਿਮ ਸੰਸਕਾਰ ਭਲਕੇ ਦੱਖਣੀ ਮੁੰਬਈ ਵਿੱਚ ਹੋਣ ਦੀ ਸੰਭਾਵਨਾ ਹੈ। ਦੱਸ ਦਈਏ ਕਿ ਉਹਨਾਂ ਦੀ ਮੌਤ ਕਾਰਨ ਹਰ ਕੋਈ ਦੁਖੀ ਹੈ। ਰੇਡੀਓ ਦੀ ਆਵਾਜ਼ ਰਹੇ Ameen Sayani ਨੂੰ ਲੈ ਕੇ ਇੱਕ ਬੁਰੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਬੀਤੇ ਦਿਨੀ ਦਿਲ ਦਾ ਦੌਰਾ ਪੈਣ ਕਾਰਨ ਉਹਨਾਂ ਦੀ ਮੌਤ ਹੋ ਚੁੱਕੀ ਹੈ। ਉਹ ਕਰੀਬ 91 ਸਾਲਾਂ ਦੇ ਸਨ। Ameen Sayani ਦੇ ਬੇਟੇ ਰਾਜੀਲ ਸਿਆਣੀ ਨੇ ਸੂਤਰਾਂ ਨੂੰ ਉਹਨਾਂ ਦੀ ਮੌਤ ਦੀ ਪੁਸ਼ਟੀ ਕੀਤੀ ਹੈ। ਉਹਨਾਂ ਦੇ ਬੇਟੇ ਦੇ ਮੁਤਾਬਕ Ameen Sayani ਨੂੰ ਮੰਗਲਵਾਰ ਸ਼ਾਮੀ ਕਰੀਬ 6 ਵਜੇ ਦੱਖਣੀ ਮੁੰਬਈ ਸਥਿਤ ਉਹਨਾਂ ਦੀ ਹੀ ਰਿਹਾਇਸ਼ ਤੇ ਦਿਲ ਦਾ ਦੌਰਾ ਪਿਆ ਸੀ। ਦਿਲ ਦਾ ਦੌਰਾ ਪੈਣ ਤੋਂ ਬਾਅਦ ਉਹਨਾਂ ਦੇ ਪੁੱਤਰ ਨੇ ਉਹਨਾਂ ਨੂੰ ਦੱਖਣੀ ਮੁੰਬਈ ਦੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ, ਜਿੱਥੇ ਡਾਕਟਰਾਂ ਨੇ ਉਹਨਾਂ ਦਾ ਇਲਾਜ ਕਰਨ ਦੀ ਕੋਸ਼ਿਸ਼ ਤੋਂ ਬਾਅਦ ਉਹਨਾਂ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। Ameen Sayani ਪਿਛਲੇ ਕੁਝ ਸਮੇਂ ਤੋਂ ਹਾਈ ਬਲੱਡ ਪ੍ਰੈਸ਼ਰ ਅਤੇ ਉਮਰ ਸੰਬੰਧੀ ਹੋਰ ਬਿਮਾਰੀਆਂ ਤੋਂ ਪੀੜਤ ਸਨ। ਉਹਨਾਂ ਨੂੰ ਪਿਛਲੇ 12 ਸਾਲਾਂ ਤੋਂ ਪਿੱਠ ਦੇ ਦਰਦ ਦੀ ਸ਼ਿਕਾਇਤ ਵੀ ਰਹੀ ਸੀ, ਜਿਸ ਕਾਰਨ ਉਹਨਾਂ ਨੂੰ ਚੱਲਣ ਦੇ ਲਈ ਵਾਕਰ ਦੀ ਵਰਤੋਂ ਕਰਨੀ ਪੈਂਦੀ ਸੀ। Ameen Sayani ਇੱਕ ਮਹਾਨ ਭਾਰਤੀ ਘੋਸ਼ਣਾਕਾਰ ਅਤੇ ਟਾਕ ਸ਼ੋਅ ਹੋਸਟ ਸੀ, ਜਿਨ੍ਹਾਂ ਨੇ ਕਈ ਦਹਾਕਿਆਂ ਤੱਕ ਫੈਲੇ ਇੱਕ ਸ਼ਾਨਦਾਰ ਕਰੀਅਰ ਦਾ ਆਨੰਦ ਮਾਣਿਆ। ਉਹਨਾਂ ਦੇ ਪ੍ਰੋਗਰਾਮ ਵਿਕਾਨਾ geetmala, ਜੋ ਕਿ ਰੇਡੀਓ ceylon ਅਤੇ ਬਾਅਦ ਵਿੱਚ ਆਲ ਇੰਡੀਆ ਰੇਡੀਓ ਦੇ ਵਿਵਿਧ ਭਾਰਤੀ ਤੇ ਲਗਭਗ 42 ਸਾਲਾਂ ਤੱਕ ਪ੍ਰਸਾਰਿਤ ਹੋਇਆ ਨੇ ਸਫਲਤਾ ਦੇ ਸਾਰੇ ਰਿਕਾਰਡ ਤੋੜ ਦਿੱਤੇ। ਲੋਕ ਹਰ ਹਫ਼ਤੇ ਉਹਨਾਂ ਨੂੰ ਸੁਣਨ ਦੇ ਲਈ ਬੇਕਰਾਰ ਰਹਿੰਦੇ ਸਨ। ਸਿਆਣੀ ਦੀ ਮਨਮੋਹਕ ਆਵਾਜ਼ ਅਤੇ ਆਕਰਸ਼ਕ ਸ਼ੈਲੀ ਨੇ ਉਹਨਾਂ ਨੂੰ ਪੂਰੇ ਭਾਰਤ ਵਿੱਚ ਮਸ਼ਹੂਰ ਬਣਾਇਆ ਸੀ। ਦੱਸ ਦਈਏ ਕਿ Ameen Sayani ਜੀ ਦੇ ਕੋਲ 54,000 ਤੋਂ ਵੱਧ ਰੇਡੀਓ ਪ੍ਰੋਗਰਾਮਾਂ ਲਈ ਉਤਪਾਦਨ, ਤੁਲਨਾ, ਵੌਇਸ ਓਵਰ ਦਾ ਰਿਕਾਰਡ ਹੈ। ਉਹਨਾਂ ਨੇ ਭੂਤ ਬੰਗਲਾ, ਕਿਸ਼ੋਰ ਦੇਵੀਆਂ ਅਤੇ ਕਤਲ ਵਰਗੀਆਂ ਫਿਲਮਾਂ ਦੇ ਵਿੱਚ ਘੋਸ਼ਣਾਕਾਰ ਵਜੋਂ ਵੀ ਕੰਮ ਕੀਤਾ। ਸਿਆਣੀ ਜੀ ਦਾ ਯੋਗਦਾਨ ਰੇਡੀਓ ਤੱਕ ਸੀਮਿਤ ਨਹੀਂ ਸੀ, ਉਹਨਾਂ ਨੇ ਫਿਲਮਾਂ ਦੇ ਵਿੱਚ ਇੱਕ ਘੋਸ਼ਣਾਕਾਰ ਵਜੋਂ ਵੀ ਕੰਮ ਕੀਤਾ। Ameen Sayani ਦਾ ਅੰਤਿਮ ਸੰਸਕਾਰ ਭਲਕੇ ਦੱਖਣੀ ਮੁੰਬਈ ਵਿੱਚ ਹੋਣ ਦੀ ਸੰਭਾਵਨਾ ਹੈ। ਦੱਸ ਦਈਏ ਕਿ ਉਹਨਾਂ ਦੀ ਮੌਤ ਕਾਰਨ ਹਰ ਕੋਈ ਦੁਖੀ ਹੈ।